ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Nangal ਦੇ ਵਾਰਡ ਨੰਬਰ 5 ਦੇ ਵਿੱਚ ਲਗਾਤਾਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ, ਜਿਸ ਨੂੰ ਲੈ ਕੇ ਸਥਾਨਿਕ ਵਸਨੀਕਾਂ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਅਤੇ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਪੀਣ ਦੇ ਲਈ ਪਾਣੀ ਦਿੱਤਾ ਜਾਵੇ। ਤੇ ਉਸੇ ਸਮੱਸਿਆ ਦਾ ਹੱਲ ਕਰਦੇ ਹੋਏ ਨਗਰ ਕੌਂਸਲ nangal ਦੇ ਪ੍ਰਧਾਨ ਸੰਜੇ ਸਾਹਨੀ ਅਤੇ ਵਾਰਡ ਦੇ MC ਮੈਡਮ ਮਨਜੀਤ ਮੱਟੂ ਵੱਲੋਂ ਪਾਣੀ ਦੇ ਕਨੈਕਸ਼ਨ ਦੇ ਲਈ ਸਥਾਨਿਕ ਵਸਨੀਕ ਦਵਿੰਦਰ ਰਾਣਾ ਨਾਲ ਗੱਲ ਕੀਤੀ ਗਈ ਤੇ ਉਹਨਾਂ ਤੋਂ ਆਪਣੇ ਟਿਊਬਵੈੱਲ ਤੋਂ ਪਾਣੀ ਦਾ ਕਨੈਕਸ਼ਨ ਦੇਣ ਦੇ ਲਈ ਬੇਨਤੀ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪੀਣ ਦੇ ਪਾਣੀ ਦੇ ਲਈ ਉਹ ਕਨੈਕਸ਼ਨ ਦੇਣ ਨੂੰ ਤਿਆਰ ਨੇ, ਜਿਸ ਦੇ ਚੱਲਦੇ ਹੋਏ ਨਗਰ ਕੌਂਸਲ nangal ਵੱਲੋਂ ਫਿਲਹਾਲ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਹੱਲ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦੇ ਹੋਏ ਸਥਾਨਿਕ ਵਸਨੀਕਾਂ ਵੱਲੋਂ ਵਾਰਡ ਦੇ MC ਅਤੇ ਨਗਰ ਕੌਂਸਲ ਦੇ ਪ੍ਰਧਾਨ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਉੱਥੇ ਹੀ ਵਾਰਡ ਦੇ MC Davinder Rana ਦਾ ਧੰਨਵਾਦ ਕਰਦੇ ਹੋਏ ਨਜ਼ਰ ਆਏ। ਤੇ ਚਲੋ ਹੁਣ ਕਿਤੇ ਨਾ ਕਿਤੇ ਮਾਧਵ ਨਗਰ ਦੇ ਲੋਕਾਂ ਦੀ ਪੀਣ ਵਾਲੇ ਪਾਣੀ ਦੀ ਸਮੱਸਿਆ ਹੱਲ ਹੋ ਗਈ ਹੈ ਤੇ ਉਹਨਾਂ ਨੂੰ ਇੱਕ ਰਾਹਤ ਜ਼ਰੂਰ ਮਿਲੀ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਹਾਂਜੀ, ਐਕਚੁਅਲ 'ਚ ਸਾਡੇ ਵਾਰਡ 'ਚ ਮਾਧਵ ਨਗਰ 'ਚ ਪਾਣੀ ਦੀ ਬਹੁਤ ਲੰਬੇ ਸਮੇਂ ਤੋਂ ਪ੍ਰੋਬਲਮ ਸੀ ਤੇ ਸਾਨੂੰ ਵੀ ਲੱਗਦਾ ਤਾ ਕਿ ਕਿਉਂਕਿ ਕਿ ਲੇਡੀ ਹੋਣ ਦੇ ਨਾਤੇ ਮੈਨੂੰ ਵੀ ਪਤਾ ਹੈ ਕਿ ਪਾਣੀ ਦੇ ਬਿਨਾਂ ਕਿੰਨੀ ਪ੍ਰੋਬਲਮਸ ਹੁੰਦੀਆਂ ਹੈ। ਤੇ ਇਸ ਕਰਕੇ ਅਸੀਂ ਫਿਰ ਇਹਦਾ ਟੈਂਪਰੇਰੀ ਸੋਚਿਆ ਵੀ ਕੋਈ ਕਿਸੇ ਤਰ੍ਹਾਂ ਦਾ ਇਹਦਾ ਕਰਿਆ ਜਾਵੇ ਜਿਹਦੇ ਨਾਲ ਕਿ ਲੋਕਾਂ ਨੂੰ ਪਾਣੀ ਦੀ ਪ੍ਰੋਬਲਮ ਜਿਹੜੀ ਆ ਉਹ ਦੂਰ ਕੀਤੀ ਜਾ ਸਕੇ। ਤੇ ਅਸੀਂ ਔਰ ਸੰਜੇ ਸਾਹਨੀ, ਆਪਣੇ ਸੰਜੇ ਸਾਹਨੀ ਜੀ ਚੇਅਰਮੈਨ, ਅਸੀਂ ਮਿਲ ਕੇ ਆਪਣੇ ਦਵਿੰਦਰ ਰਾਣਾ ਜੀ ਔਰ ਨਰਿੰਦਰ ਰਾਣਾ ਜੀ ਨੂੰ ਮਿਲੇ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਪਾਣੀ ਦੀ ਬਹੁਤ ਪ੍ਰੋਬਲਮ ਹੈ, ਗਰਮੀਆਂ ਦੇ ਦਿਨ ਹੈ, ਜੇ ਤੁਸੀਂ ਸਾਨੂੰ ਆਪਣੇ ਪਰਸਨਲ ਪੰਪ ਤੋਂ ਪਾਣੀ ਦੇ ਦਿਓ ਤਾਂ ਬਹੁਤ ਹੀ ਵਧੀਆ ਗੱਲ ਹੈ। ਤੇ ਉਹਨਾਂ ਨੇ ਸਾਡੀ ਰਿਕੁਐਸਟ ਜਿਹੜੀ ਐਕਸੈਪਟ ਵੀ ਕੀਤੀ ਔਰ ਸਾਨੂੰ ਮਤਲਬ ਕੱਲ੍ਹ ਪੂਰੀ ਟੀਮ ਕੌਂਸਲ ਦੀ ਆ ਕੇ ਪੂਰਾ ਸੈਟਿੰਗ ਕਰਕੇ ਗਈ ਹੈ ਪਾਣੀ ਦਾ, ਪੂਰਾ ਘਰ ਘਰ ਪਾਣੀ ਮਤਲਬ ਸੈਕਿੰਡ ਫਲੋਰ 'ਤੇ ਪੁੱਜਣ ਲੱਗ ਪਿਆ ਤੇ ਬਹੁਤ ਜ਼ਿਆਦਾ ਮਾਧਵ ਨਗਰ 'ਚ ਖੁਸ਼ੀ ਦੀ ਲਹਿਰ ਵੀ ਹੈ ਇਸ ਨੂੰ ਲੈ ਕੇ। ਤੇ ਅਸੀਂ thanks ਵੀ ਕਰਦੇ ਨਰਿੰਦਰ ਰਾਣਾ ਜੀ ਦਾ, ਦਵਿੰਦਰ ਰਾਣਾ ਜੀ ਦਾ ਤੇ ਸਾਹਨੀ ਸਾਹਿਬ ਜੀ ਦਾ ਕਿ ਜਿਨ੍ਹਾਂ ਨੇ ਸਾਡੀ ਰਿਕੁਐਸਟ ਨੂੰ ਸੁਣਿਆ, ਲੋਕਾਂ ਦੀ ਅਪੀਲ ਸੁਣੀ, ਕਿਉਂਕਿ ਗਰਮੀਆਂ ਦੇ ਦਿਨ ਹੈ, ਲੋਕੀ ਸੜਕਾਂ 'ਤੇ ਛਬੀਲਾਂ ਲਾਉਂਦੇ ਹੈ ਤੇ ਦਵਿੰਦਰ ਰਾਣਾ ਜੀ ਔਰ ਨਰਿੰਦਰ ਰਾਣਾ ਜੀ ਨੇ ਘਰ ਘਰ ਛਬੀਲ ਲਗਾਤੀ ਪਾਣੀ ਦੀ, ਉਹਨਾਂ ਦਾ ਬਹੁਤ ਬਹੁਤ thanks ਜੀ।
ਮੈਂ ਸੁਰਿੰਦਰ ਕੁਮਾਰੀ ਆਦੀਆ, ਮਾਧਵ ਨਗਰ ਦੀ ਵਸਨੀਕ ਹਾਂ। ਧੰਨਵਾਦ ਕਰਦੀ ਹਾਂ ਮਨਜੀਤ ਕੌਰ ਮੱਟੂ ਜੀ ਦਾ, ਨਾਲ ਸੰਜੇ ਸਾਹਨੀ ਪ੍ਰਧਾਨ ਜੀ ਦਾ, ਨਾਲ ਹੀ ਉਹਨਾਂ ਦਾ ਜਿਨ੍ਹਾਂ ਕੋਲੋਂ ਇਹਨਾਂ ਨੇ ਟਿਊਬਵੈੱਲ ਤੋਂ ਪਾਣੀ ਲਿਆ, ਦਵਿੰਦਰ ਰਾਣਾ ਜੀ ਦਾ। ਇਹਨਾਂ ਕੋਲ ਅਸੀਂ ਰੋਏ ਪਿੱਟੇ 3-4 ਦਿਨ ਪਹਿਲਾਂ, ਇਹਨਾਂ ਨੇ ਸਾਡੀ ਦਰਦ ਭਰੀ ਗੱਲ ਸੁਣੀ ਕਿਉਂਕਿ ਮਾਧਵ ਨਗਰ 'ਚ ਪਾਣੀ ਨਹੀਂ ਸੀ ਆ ਰਿਹਾ। ਹੁਣ ਇਹਨਾਂ ਨੇ ਸੁਣੀ ਅਤੇ ਇਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਕਿਸੇ ਦੀ ਮਿੰਨਤ ਕਰਕੇ ਦਵਿੰਦਰ ਰਾਣਾ ਜੀ ਦੀ, ਉਹਨਾਂ ਕੋਲੋਂ ਇਹਨਾਂ ਨੇ ਸਾਨੂੰ ਉਹਨਾਂ ਦੇ ਪਰਸਨਲ ਟਿਊਬਵੈੱਲ ਤੋਂ ਪਾਣੀ ਲੈ ਕੇ ਸਾਨੂੰ ਦਿੱਤਾ ਅਤੇ ਹੁਣ ਘਰ ਘਰ ਪਾਣੀ ਬਹੁਤ ਵਧੀਆ ਆ ਰਿਹਾ ਹੈ। ਕੱਲ੍ਹ ਦੀ ਇਹਨਾਂ ਨੇ ਸਾਰਾ ਦਿਨ ਇਹ ਧੁੱਪੇ ਬੈਠੇ ਰਹੇ, ਸ਼ਾਮ ਤੱਕ 10 ਵਜੇ ਤੱਕ, ਰਾਤੀ 10 ਵਜੇ ਗਏ ਘਰ ਘਰ ਘੁੰਮ ਕੇ ਕਿ ਪਾਣੀ ਆ ਰਿਹਾ ਕਿ ਨਹੀਂ ਆਇਆ। ਲਾਸਟ ਵਿੱਚ ਪਾਣੀ ਉੱਪਰ ਫਲੋਰ 'ਤੇ ਆ ਰਿਹਾ ਸੀ ਰਾਤੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਪਾਣੀ ਦਿੱਤਾ।
ਪਾਣੀ ਲਈ ਤਰਸ ਰਹੇ ਸੀਗੇ ਮਾਧਵ ਨਗਰ ਦੇ ਲੋਕ।
ਮੇਰਾ ਨਾਮ ਹੈ ਚਰਨਦਾਸ ਵਰਮਾ। ਪਾਣੀ ਦੇ ਪਹਿਲੇ ਤਾਂ ਬਹੁਤ ਕਿੱਲਤ ਸੀ। ਸਾਡੇ MC ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ, MC ਸਾਹਿਬ ਨਾਲ ਬੜੀ ਜੱਦੋ ਜਹਿਦ ਕਰਕੇ, ਬੜੇ ਐਫਰਟਸ ਕਰਕੇ ਇਹ ਪਾਣੀ ਜਿਹੜਾ ਸਾਡਾ ਮਤਲਬ ਕਨੈਕਸ਼ਨ ਦਵਾਇਆ ਰਾਣਾ ਦੀ ਦਵਿੰਦਰ ਰਾਣਾ ਜੀ ਦੇ ਟਿਊਬਵੈੱਲ ਤੋਂ। ਅਤੇ ਉਹ ਉਹਨਾਂ ਨੂੰ ਰਿਕੁਐਸਟ ਕੀਤੀ ਹੋਣੀ, ਜੋ ਕੁਛ ਵੀ ਕੀਤਾ, ਅਤੇ ਸਾਨੂੰ ਇਸ ਵੇਲੇ ਪਾਣੀ ਦੀ ਇੰਨੀ ਮੌਜ ਹੋ ਗਈ, ਸਾਡੇ ਤਿੰਨ ਮੰਜ਼ਿਲਾਂ 'ਤੇ ਪਾਣੀ ਜਾ ਰਿਹਾ ਇਸ ਵੇਲੇ ਔਰ ਪਾਣੀ ਸਾਫ਼ ਹੈ ਬਿਲਕੁਲ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ। ਹੁਣ ਸਾਨੂੰ ਸਾਰੀਆਂ ਪ੍ਰੋਬਲਮਾਂ ਪਾਣੀ ਦੀਆਂ ਜਿਹੜੀਆਂ ਚੱਕ ਹੋ ਗਈਆਂ, ਕੋਈ ਇੱਦਾਂ ਦੀ ਮਤਲਬ ਨਹੀਂ ਰਹੀ ਪ੍ਰੋਬਲਮ ਵੀ। ਇਹਨਾਂ ਦੀ ਐਫਰਟਸ ਨਾਲ, MC ਸਾਹਿਬ ਦੇ, ਮੱਟੂ ਸਾਹਿਬ ਦੇ ਐਫਰਟਸ ਦੇ ਨਾਲ ਸਾਡਾ ਬਹੁਤ ਅੱਛਾ ਮਤਲਬ ਪਾਣੀ ਦਾ ਹੱਲ ਹੋ ਗਿਆ। ਔਰ ਇਹਨਾਂ ਨੂੰ ਅਸੀਂ ਬੜੇ ਮਤਲਬ ਮੁਬਾਰਕਾਂ ਦਿੰਦੇ ਹਾਂ, ਇਹਨਾਂ ਦੀ ਸਾਰੀ ਟੀਮ ਨੂੰ, ਸੰਜੇ ਸਾਹਨੀ ਜੀ ਨੂੰ ਵੀ, ਪ੍ਰਧਾਨ ਜੀ ਨੂੰ ਵੀ, ਵੀ ਉਹਨਾਂ ਨੇ ਬੜੇ ਪਹਿਲ 'ਤੇ ਸਾਡਾ ਮਤਲਬ ਇਹ ਕੰਮ ਕਰਵਾਇਆ।
ਮੇਰਾ ਨਾਮ ਸ਼ਿਵ ਚਰਨ ਦਾਸ ਸ਼ਰਮਾ, ਮੈਂ ਗੌਰਮੈਂਟ IT nangal ਤੋਂ ਸੇਵਾ ਮੁਕਤ ਹਾਂ। ਅਸੀਂ ਸੰਨ 2010 ਤੋਂ ਇੱਥੇ ਰਹਿ ਰਹੇ ਹਾਂ। ਸਾਡੇ ਮਤਲਬ 15 ਸਾਲ ਇੱਥੇ ਰਹਿੰਦੇ ਹੋ ਗਏ। ਹਰ ਸਾਲ ਗਰਮੀਆਂ ਜਿਹੜੀਆਂ 2-3 ਮਹੀਨੇ ਬਹੁਤ ਔਖੇ ਸੀਗੇ। ਪਾਣੀ ਦਾ ਪ੍ਰੈਸ਼ਰ ਬਹੁਤ ਘੱਟ ਸੀਗਾ, ਉੱਪਰ ਟੈਂਕੀਆਂ 'ਚ ਪਾਣੀ ਨਹੀਂ ਚੜ੍ਹਦਾ ਸੀਗਾ। ਲੇਕਿਨ ਕੱਲ੍ਹ ਮੱਟੂ ਸਾਹਿਬ ਨੇ, ਮਨਜੀਤ ਕੌਰ ਮੱਟੂ ਉਹਨਾਂ ਦੇ ਹਸਬੈਂਡ ਨੇ ਔਰ ਸੰਜੇ ਸਾਹਨੀ ਪ੍ਰਧਾਨ ਜਿਹੜੇ ਹੈਗੇ ਸਾਡੇ, ਉਹ ਪੂਰੀ ਟੀਮ ਨਾਲ, ਮਸ਼ੀਨਰੀ ਨਾਲ ਇੱਥੇ ਆਏ ਔਰ ਦਵਿੰਦਰ ਸਿੰਘ ਰਾਣਾ ਦਾ ਜੋ ਟਿਊਬਵੈੱਲ ਹੈ ਉਹਨੂੰ ਸਾਨੂੰ ਕਨੈਕਸ਼ਨ ਦਿੱਤਾ ਪਾਣੀ ਦਾ। ਔਰ ਹੁਣ ਪਾਣੀ ਦਾ ਪ੍ਰੈਸ਼ਰ ਬਿਲਕੁਲ ਠੀਕ ਹੈ। ਸਾਡਾ ਉੱਪਰਲੀ ਮੰਜ਼ਿਲ 'ਤੇ ਪਾਣੀ ਵੀ ਜਾ ਰਿਹਾ, ਤੀਜੀ ਮੰਜ਼ਿਲ ਤੱਕ ਪਾਣੀ ਜਾ ਰਿਹਾ। ਹੁਣ ਸਾਨੂੰ ਕੋਈ ਸਮੱਸਿਆ ਨਹੀਂ ਹੈ ਪਾਣੀ ਦੀ ਇਸ ਵੇਲੇ। Thank you.